ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਚੌਥਾ। ਸ੍ਰੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਜੀ ਉਚਾਰਦੇ ਹਨ ਵਣਜਾਰਾ। ਵਣਜਾਰਾ ਇਸ ਸ਼ਬਦ ਦਾ ਸਿਰਲੇਖ ਹੈ। ਜੀਵ ਇੱਕ ਵਣਜ ਕਰਨ ਵਾਲਾ ਵਣਜਾਰਾ ਹੈ, ਵਪਾਰੀ ਹੈ, ਜੋ ਇਸ ਧਰਤੀ ਦੇ ਉੱਤੇ ਨਾਮ ਦਾ ਵਣਜ ਕਰਨ ਆਇਆ, ਨਾਮ ਦੀ ਵਸਤੂ ਨੂੰ ਵਿਹਾਜਣ ਵਾਸਤੇ ਆਇਆ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਇੱਕ ਓੰਕਾਰ ਵਾਹਿਗੁਰੂ ਇੱਕ ਹੈ ਅਤੇ ਨਿਰੰਤਰ ਸਰਬ ਵਿਆਪਕ ਹੈ, ਹਰ ਵੇਲੇ ਹਰ ਸਮੇਂ 'ਚ ਮੌਜੂਦ ਹੈ। ਸਤਿਨਾਮ, ਉਹਦਾ ਨਾਮ ਸਦੀਵੀ ਸੱਤ ਹੈ, ਹੋਂਦ ਵਾਲਾ ਹੈ। ਰੱਬ ਕੋਈ ਕਲਪਨਾ ਨਹੀਂ ਹੈ, ਪ੍ਰਮਾਤਮਾ ਸੱਤ ਹੈ, ਸੱਚਮੁੱਚ ਐਗਜ਼ਿਸਟ ਕਰਦਾ ਹੈ, ਮੌਜੂਦ ਹੈ, ਰੱਬ ਹੈ, ਉਹ ਸੱਤ ਹੈ। ਗੁਰ ਪ੍ਰਸਾਦ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਰ ਹਰ ਊਤਮ ਨਾਮ ਹੈ, ਜਿਨ ਸਿਰਿਆ ਸਭ ਕੋਏ ਜੀਉ। ਹਰੀ ਅਕਾਲ ਪੁਰਖ ਵਾਹਿਗੁਰੂ ਨੇ ਜਿਹਨੇ ਸਾਰੇ ਸੰਸਾਰ ਨੂੰ ਸਿਰਜਿਆ ਹੈ, ਉਹਦਾ ਨਾਮ ਹੀ ਸਰਵੋਤਮ ਹੈ। ਹਰ ਜੀ ਸਭੇ ਪ੍ਰਤਿਪਾਲਦਾ, ਘਟ ਘਟ ਰਮਈਆ ਸੋਇ। ਉਹ ਹਰੀ ਜਿਹੜਾ ਸਾਰੇ ਜੀਵਾਂ ਦੀ ਪ੍ਰਤਿਪਾਲਣਾ ਕਰਦਾ ਹੈ, ਉਹ ਹਰ ਇੱਕ ਘਟ ਘਟ ਵਿੱਚ, ਹਰ ਇੱਕ ਦੇ ਹਿਰਦੇ ਵਿੱਚ ਉਹ ਮਾਲਕ ਸੋਹਣਾ ਪਰਮੇਸ਼ਰ ਵਾਹਿਗੁਰੂ ਹਰ ਇੱਕ ਦੇ ਅੰਦਰ ਵਸਦਾ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨ ਕੋਇ। ਸਦਾ ਹੀ ਉਸ ਵਾਹਿਗੁਰੂ ਨੂੰ ਧਿਆਉਣਾ ਚਾਹੀਦਾ, ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਉਸ ਤੋਂ ਬਿਨਾਂ ਕੋਈ ਵੀ ਹੋਰ ਜੀਵ ਦਾ ਆਸਰਾ ਪਰਨਾ ਨਹੀਂ ਹੈ, ਕੋਈ ਵੀ ਹੋਰ ਉਹ ਤੋਂ ਬਿਨਾਂ ਨਹੀਂ ਹੈ। ਜੋ ਮੋਹ ਮਾਇਆ ਚਿਤ ਲਾਇੰਦੇ, ਸੇ ਛੋੜ ਚੱਲੇ ਦੁੱਖ ਰੋਏ। ਜਿਹੜੇ ਮੋਹ ਮਾਇਆ ਦੇ ਵਿੱਚ, ਮਾਇਆ ਦੇ ਮੋਹ ਵਿੱਚ ਹੀ ਚਿੱਤ ਲਾਉਂਦੇ ਹਨ, ਉਹ ਆਖਰ ਨੂੰ ਸਾਰਾ ਕੁਝ ਛੱਡ ਕੇ ਚਲੇ ਜਾਂਦੇ ਹਨ, ਰੋ ਕੇ, ਦੁੱਖ ਰੋ ਕੇ, ਆਪਣਾ ਕੀਰਨੇ ਪਾ ਪਾ ਕੇ, ਧਾਹਾਂ ਮਾਰ ਮਾਰ ਕੇ ਉਸ ਸੰਸਾਰ ਤੋਂ ਰੋ ਕੇ ਚਲੇ ਜਾਂਦੇ ਨੇ, ਕਿਉਂਕਿ ਬਾਕੀ ਜਿਹਦੇ ਨਾਲ ਵੀ ਆਪਾਂ ਮੋਹ ਕਰਦੇ ਹਾਂ ਉਹ ਸਾਡਾ ਆਪਣਾ ਨਹੀਂ ਬਣਦਾ। ਹਰ ਚੀਜ਼ ਇੱਕ ਦਿਨ ਇੱਥੇ ਰਹਿ ਜਾਂਦੀ, ਨਾ ਦੇਹ ਤੇ ਨਾ ਗ੍ਰਹਿ ਘਰ ਤੇ ਨਾ ਬਹੁਤੇ ਸਨੇਹ ਮੋਹ ਪਿਆਰ। ਦੇਹ ਨਾ ਗੇਹ ਨਾ ਨੇਹ ਨਾ ਨੀਤਾ, ਮਾਇਆ ਮਤ ਕਹਾਂ ਲੋ ਗਾਰੋ। ਛਤਰ ਨਾ ਪਤਰ ਨਾ ਚੌਰ ਨਾ ਚਾਵਰ, ਬਹਿਤੀ ਜਾਤ ਹਿਰਦੈ ਨਾ ਵਿਚਾਰੋ। ਰਥ ਨਾ ਅਸਵ ਨਾ ਗਜ ਸਿੰਘਾਸਨ, ਛਿਨ ਮੈਂ ਤਿਆਗਤ ਨਾਂਗ ਸਿਧਾਰੋ। ਸੂਰ ਨਾ ਬੀਰ ਨਾ ਮੀਰ ਨਾ ਖਾਨਮ, ਸੰਗ ਨਾ ਕੋ ਦ੍ਰਿਸ਼ਟ ਨਿਹਾਰੋ। ਕੋਟ ਨਾ ਓਟ ਨਾ ਕੋਸ਼ ਨਾ ਛੋਟਾ। ਕਿਸੇ ਚੀਜ਼ ਦੇ ਵਿੱਚ ਛੁਟਕਾਰਾ ਨਹੀਂ ਹੈ, ਕੋਈ ਚੀਜ਼ ਨਾਲ ਨਹੀਂ ਜਾਣੀ, ਹਰ ਚੀਜ਼ ਅਖੀਰ ਬੰਦਾ ਆਪਣਾ ਦੁੱਖ ਰੋ ਕੇ ਕੀਰਨੇ ਪਾ ਕੇ ਚਲਾ ਜਾਂਦਾ। ਜੋ ਮੋਹ ਮਾਇਆ ਚਿਤ ਲਾਇੰਦੇ, ਸੇ ਛੋੜ ਚੱਲੇ ਦੁੱਖ ਰੋਏ। ਜਨ ਨਾਨਕ ਨਾਮ ਧਿਆਇਆ। ਦਾਸ ਨਾਨਕ ਨੇ ਕੇਵਲ ਉਸ ਵਾਹਿਗੁਰੂ ਦੇ ਨਾਮ ਨੂੰ ਧਿਆਇਆ ਸਿਮਰਿਆ ਹੈ। ਹੇ ਨਾਨਕ, ਜਿਨ੍ਹਾਂ ਜਿਨ੍ਹਾਂ ਨੇ ਨਾਮ ਸਿਮਰ ਲਿਆ, ਹਰ ਅੰਤ ਸਖਾਈ ਹੋਏ, ਉਹ ਵਾਹਿਗੁਰੂ ਦਾ ਨਾਮ ਉਹਨਾਂ ਦਾ ਅੰਤ ਵੇਲੇ ਸਖਾਈ ਬਣਦਾ, ਸਾਥੀ ਬਣਦਾ, ਮਿੱਤਰ ਬਣਦਾ। ਬਾਕੀ ਕੋਈ ਚੀਜ਼ ਬੰਦੇ ਦੇ ਨਾਲ ਨਹੀਂ ਜਾਂਦੀ। ਆਪਣਾ ਸਰੀਰ ਵੀ ਨਹੀਂ, ਇਹਦਾ ਕੀ ਮਾਣ ਕਰਨਾ। ਆਪਨ ਤਨ ਨਹੀਂ ਜਾ ਕੋ ਗਰਬਾ। ਆਪਣੇ ਸਰੀਰ ਦਾ ਬੰਦੇ ਨੂੰ ਮਾਣ ਹੁੰਦਾ, ਪਰ ਇਹ ਵੀ ਆਪਦਾ ਨਹੀਂ ਬਣਦਾ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਸਰੀਰ ਨੇ ਵੀ ਇੱਕ ਦਿਨ ਸਾਥ ਛੱਡ ਦੇਣਾ ਵੀ ਮੈਂ ਤੇਰਾ ਕੁਝ ਨਹੀਂ ਲੱਗਦਾ। ਆਗੇ ਹੰਸ ਇਕੇਲਾ ਵਾਲੀ ਗੱਲ ਬਣਦੀ ਹੈ ਤੇ ਬੰਦਾ ਜਿੰਨੀਆਂ ਤੰਦਾਂ ਮੋਹ ਦੀਆਂ ਪਈਆਂ ਨੇ ਸਾਰੀਆਂ ਨੂੰ ਹੌਲੀ ਹੌਲੀ ਤੋੜ ਲੈਂਦਾ, ਟੁੱਟ ਜਾਂਦੀਆਂ ਨੇ। ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇ। ਮੈਂ ਹਰ ਬਿਨ ਅਵਰ ਨਾ ਕੋਏ, ਮੇਰਾ ਤਾਂ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਆਸਰਾ ਹੀ ਨਹੀਂ। ਹਰ ਗੁਰ ਸ਼ਰਣਾਈ ਪਾਈਐ, ਉਸ ਹਰੀ ਦੀ ਪ੍ਰਾਪਤੀ ਕਰਨੀ ਤੇ ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਪਵੇਗਾ। ਵਣਜਾਰਿਆ ਮਿੱਤਰਾ ਵੱਡ ਭਾਗ ਪ੍ਰਾਪਤ ਹੋਏ, ਵੱਡੇ ਭਾਗਾਂ ਨਾਲ ਹੀ ਉਹ ਵਾਹਿਗੁਰੂ ਮਿਲਦਾ ਹੈ ਗੁਰੂ ਦੀ ਸ਼ਰਨ ਵਿੱਚ। ਗੁਰੂ ਦੀ ਸ਼ਰਨ ਵੀ ਭਾਗਾਂ ਨਾਲ ਮਿਲਦੀ ਹੈ। ਉਸ ਹਰੀ ਨੂੰ ਗੁਰੂ ਦੀ ਸ਼ਰਨ ਵਿੱਚ ਜਾ ਕੇ ਲੱਭ ਲਈਦਾ। ਹਰ ਗੁਰ ਸ਼ਰਣਾਈ ਪਾਈਐ, ਵਣਜਾਰਿਆ ਮਿੱਤਰਾ ਵੱਡ ਭਾਗ ਪ੍ਰਾਪਤ ਹੋਏ। ਗੁਰੂ ਦੀ ਸ਼ਰਨ ਵਿੱਚ ਜਾਣਾ ਚਾਹੀਦਾ। ਸ਼ਬਦ ਦੇ ਪਹਿਲੇ ਬੰਦ ਵਿੱਚ ਇਹ ਗੱਲ ਸਮਝਾਈ ਗੁਰੂ ਸਾਹਿਬ ਨੇ ਕਿ ਬੰਦਿਆ ਤੇਰਾ ਕੋਈ ਨਹੀਂ, ਤੇਰਾ ਜੇ ਆਤਮਿਕ ਤੌਰ ਤੇ ਹਰ ਵੇਲੇ ਨਾਲ ਰਹਿਣ ਵਾਲਾ ਕਲਿਆਣਕਾਰੀ ਸਾਥੀ ਹੈ ਤਾਂ ਉਹ ਰੱਬ ਦਾ ਨਾਮ ਹੈ। ਉਹਨੇ ਸੰਗਤ ਵਿੱਚ ਜਾ ਕੇ, ਗੁਰੂ ਦੀ ਸ਼ਰਨ ਵਿੱਚ ਜਾ ਕੇ ਹੀ ਪ੍ਰਾਪਤ ਹੋਣਾ, ਇਸ ਲਈ ਸੰਗਤ ਵਿੱਚ ਜਾਈਏ। ਇਹ ਪਹਿਲੇ ਬੰਦ ਦਾ ਉਪਦੇਸ਼ ਹੈ। ਹੁਣ ਦੂਜਾ ਬੰਦ ਪੜ੍ਹੀਏ। ਸੰਤ ਜਨਾ ਵਿਣ ਭਾਈਆਂ ਹਰ ਕਿਨੈ ਨ ਪਾਇਆ ਨਾਉ। ਸੰਤ ਜਨਾ ਭਰਾਵਾਂ ਤੋਂ ਬਿਨਾਂ, ਸਾਧ ਸੰਗਤ ਤੋਂ ਬਿਨਾਂ ਕਿਸੇ ਨੂੰ ਵੀ ਨਾਮ ਪ੍ਰਾਪਤ ਨਹੀਂ ਹੁੰਦਾ। ਆਪਾਂ ਸਾਰੇ ਨਾਮ ਦੀ ਗੱਲ ਕਰਦੇ ਹਾਂ, ਨਾਮ ਦੀ ਵਿਆਖਿਆ ਦਾ ਦਾਅਵਾ ਵੀ ਕਰਦੇ ਹਾਂ। ਨਾਮ ਐ ਨਹੀਂ ਐ ਹੁੰਦਾ, ਹਰ ਬੰਦਾ ਉਪਦੇਸ਼ ਦੇ ਰਿਹਾ। ਗੁਰੂ ਸਾਹਿਬ ਜੀ ਕਹਿੰਦੇ ਨੇ ਨਾਮ ਸੰਗਤ ਵਿੱਚੋਂ ਸਮਝ ਆਉਂਦਾ। ਕੋਈ ਵੀ ਬੰਦਾ ਜਿਹੜਾ ਸੰਗਤ ਵਿੱਚ ਨਹੀਂ ਵੀ ਜਾਂਦਾ, ਉਹ ਵੀ ਨਾਮ ਦੀ ਵਿਆਖਿਆ ਕਰ ਰਿਹਾ। ਮੈਂ ਦੱਸਦਾ ਨਾਮ ਕੀ ਹੁੰਦਾ। ਗੁਰੂ ਜੀ ਕਹਿੰਦੇ ਨੇ ਸੰਤ ਜਨਾ ਵਿਣ ਭਾਈਆਂ ਹਰ ਕਿਨੈ ਨਾ ਪਾਇਆ ਨਾਉ। ਸੰਤ ਜਨਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਤੋਂ ਬਿਨਾਂ, ਸਤ ਸੰਗਤ ਵਿੱਚ ਜਾਣ ਤੋਂ ਬਿਨਾਂ ਕਿਸੇ ਨੇ ਵੀ ਨਾਮ ਦੀ ਪ੍ਰਾਪਤੀ ਨਹੀਂ ਕੀਤੀ। ਇੱਥੇ ਭਾਈਆਂ ਲਿਖਿਆ, ਉਹ ਭਰਾ ਨੇ ਸਾਡੇ, ਭਰਾ ਬਣ ਕੇ ਇੱਕ ਬੰਦਾ ਦੂਜੇ ਨੂੰ ਸਹੀ ਗਾਈਡ ਕਰੇ, ਗੁਰੂ ਦੀ ਗੱਲ ਸਮਝਾਵੇ। ਆਮ ਕਰਕੇ ਜਿੱਥੇ ਸੰਤਾਂ ਦੀ ਗੱਲ ਆਉਂਦੀ ਉੱਥੇ ਦੇਹ ਪੂਜਾ ਸ਼ੁਰੂ ਹੋ ਜਾਂਦੀ, ਮੱਥੇ ਟਿਕਾਉਣੇ ਸ਼ੁਰੂ ਹੋ ਜਾਂਦੇ ਨੇ, ਆਪ ਗੁਰੂ ਵਰਗ ਗੁਰੂ ਬਣਨ ਵਰਗਾ ਕੰਮ ਚੱਲ ਪੈਂਦਾ ਤੇ ਭੋਲੇ ਭਾਲੇ ਲੋਕ ਵਿਚਾਰੇ ਉਹ ਡੇਰੇਦਾਰਾਂ ਦੇ ਮਗਰ ਲੱਗ ਜਾਂਦੇ ਨੇ। ਪਰ ਇੱਥੇ ਵੇਖੋ ਕਿੱਡੀ ਖੂਬਸੂਰਤੀ ਹੈ, ਗੁਰੂ ਸਾਹਿਬ ਨੇ ਜਿੱਥੇ ਸੰਤ ਜਨ ਲਿਖਿਆ ਨਾਲ ਭਰਾ ਲਿਖਿਆ। ਜੇ ਭਰਾ ਬਣ ਕੇ ਕੋਈ ਤੁਹਾਨੂੰ ਰਾਹ ਪਾਉਂਦਾ ਤਾਂ ਉਹ ਜ਼ਰੂਰ ਸਹੀ ਸੰਤ ਹੋ ਸਕਦਾ, ਪਰ ਜੇ ਕੋਈ ਗੁਰੂ ਵਾਂਗੂ ਬਣ ਕੇ ਗੱਦੀਆਂ ਲਾਉਂਦਾ ਫਿਰ ਉਹ ਉਹਦੇ ਕੋਲ ਨਾਮ ਨਹੀਂ ਹੋਊਗਾ, ਉੱਥੇ ਠੱਗੀ ਹੋਊਗੀ। ਖੈਰ ਇਹ ਵੱਖਰਾ ਵਿਸ਼ਾ ਹੈ, ਆਪਾਂ ਸਿਰਫ ਇਹ ਵਿਚਾਰ ਕਰੀਏ। ਸੰਤ ਜਨਾਂ ਵਿਣ ਭਾਈਆਂ ਹਰ ਕਿਨੈ ਨਾ ਪਾਇਆ ਨਾਉ। ਬਿਨਾਂ ਸੰਤ ਜਨਾਂ ਭਰਾਵਾਂ ਤੋਂ ਬਿਨਾਂ ਕਿਸੇ ਨੇ ਵੀ ਰੱਬ ਦੇ ਨਾਮ ਨੂੰ ਲੱਭਿਆ ਨਹੀਂ, ਪਾਇਆ ਨਹੀਂ। ਗੁਰੂ ਸਾਹਿਬ ਜੀ ਨੇ ਅੱਗੇ ਲਿਖਿਆ, ਵਿੱਚ ਹਉਮੈ ਕਰਮ ਕਮਾਵਦੇ ਜਿਉ ਵੇਸਵਾ ਪੁੱਤ ਨਿਨਾਉ। ਜੋ ਸੰਗਤ ਨਹੀਂ ਕਰਦੇ, ਜੋ ਪਰਮੇਸ਼ਰ ਦੇ ਨਾਮ ਨੂੰ ਨਹੀਂ ਬੁੱਝਦੇ, ਉਹ ਕਰਮ ਤਾਂ ਉਹ ਵੀ ਕਰਦੇ ਨੇ, ਫਿਰ ਉਹਨਾਂ ਦੇ ਕਰਮਾਂ ਦਾ ਆਧਾਰ ਬਣ ਜਾਂਦੀ ਹਉਮੈ। ਉਹ ਹਉਮੈ ਦੇ ਅਧੀਨ ਕਰਮ ਕਮਾਉਂਦੇ ਹਨ। ਤੇ ਇਦਾਂ ਹੁੰਦਾ ਜਿਵੇਂ ਵੇਸਵਾ ਪੁੱਤ ਨਿਨਾਉ। ਵੇਸਵਾ ਦਾ ਜਿਹੜਾ ਪੁੱਤ ਹੁੰਦਾ ਉਹਦਾ ਪਿਤਾ ਦੇ ਨਾਮ ਤੋਂ ਬਿਨਾਂ ਹੀ ਹੁੰਦਾ ਨਿਨਾਉ, ਉਹ ਆਪਣੇ ਪਿਤਾ ਦਾ ਨਾਂ ਨਹੀਂ ਦੱਸ ਸਕਦਾ। ਪਿਤਾ ਜਾਤ ਤਾਂ ਹੋਈ ਹੈ ਗੁਰ ਤੁਠਾ ਕਰੇ ਪਸਾਓ। ਪਿਤਾ ਜਾਤ, ਪਿਤਾ ਦੀ ਜਾਤ ਵਾਲਾ, ਪਿਤਾ ਦੀ ਕੁੱਲ ਵਾਲਾ ਤਾਂ ਬੰਦਾ ਤਾਂ ਹੀ ਬਣਦਾ, ਭਾਵ ਪਰਮੇਸ਼ਰ ਨਾਲ ਬੰਦੇ ਦਾ ਸੰਬੰਧ ਤਾਂ ਹੀ ਜੁੜਦਾ। ਗੁਰ ਤੁਠਾ ਕਰੇ ਪਸਾਓ, ਜਦੋਂ ਗੁਰੂ ਕਿਰਪਾ ਕਰਦੇ, ਗੁਰੂ ਮਿਹਰ ਕਰ ਦੇਵੇ, ਗੁਰੂ ਤਰੁੱਠ ਕੇ ਮਿਹਰ ਕਰਦਾ ਜਦੋਂ, ਉਦੋਂ ਹੀ ਪਿਤਾ ਜਾਤ ਹੋਈਦਾ। ਭਾਵ ਪਿਤਾ ਦੀ ਕੁੱਲ, ਪਿਤਾ ਦੀ ਜਾਤ ਵਿੱਚ ਤਾਂ ਹੀ ਬਣੇ ਬਣ ਆਉਂਦਾ ਹੈ ਬੰਦਾ ਜਦੋਂ ਗੁਰੂ ਦੀ ਕਿਰਪਾ ਹੋਈ, ਉਹ ਪਰਮੇਸ਼ਰ ਪਿਤਾ ਉਹਦੇ ਨਾਲ ਮੇਲ ਹੋ ਗਿਆ। ਜਿੰਨਾ ਚਿਰ ਉਹਦੇ ਤੋਂ ਟੁੱਟੇ ਹੋਏ ਆ ਸਾਨੂੰ ਕੁਝ ਵੀ ਨਹੀਂ ਪਤਾ ਕਿ ਸਾਡਾ ਸਿਰਜਣਹਾਰ ਵੀ ਕੋਈ ਹੈ। ਪਿਤਾ ਜਾਤ ਤਾਂ ਹੋਈ ਹੈ ਗੁਰ ਤੁਠਾ ਕਰੇ ਪਸਾਓ, ਵਡ ਭਾਗੀ ਗੁਰ ਪਾਇਆ ਹਰ ਅਹਨਿਸ ਲੱਗਾ ਪਾਓ। ਵੱਡੇ ਭਾਗਾਂ ਨਾਲ ਜਿਹਨੂੰ ਗੁਰੂ ਮਿਲਿਆ ਉਹਦਾ ਦਿਨ ਰਾਤ ਪਿਆਰ ਲੱਗ ਜਾਂਦਾ ਪਰਮੇਸ਼ਰ ਨਾਲ। ਜਨ ਨਾਨਕ ਬ੍ਰਹਮ ਪਛਾਣਿਆ ਹਰ ਕੀਰਤ ਕਰਮ ਕਮਾਓ। ਜਨ ਨਾਨਕ, ਦਾਸ ਨਾਨਕ ਨੇ ਬ੍ਰਹਮ ਪਛਾਣਿਆ, ਪਰਮਾਤਮਾ ਨਾਲ ਸਾਂਝ ਪਾਈ, ਉਹਨੂੰ ਜਾਣਿਆ, ਉਹਨੂੰ ਪਛਾਣਿਆ। ਹਰ ਕੀਰਤ ਕਰਮ ਕਮਾਓ, ਪਰਮਾਤਮਾ ਦੀ ਸਿਫਤ ਸਲਾਹ, ਉਹਦੀ ਕੀਰਤੀ, ਇਹਦੀ ਕਮਾਈ ਉਹ ਕਰਦੇ ਨੇ। ਫਿਰ ਕਹਿੰਦੇ ਹਨ ਮਨ ਹਰ ਹਰ ਲੱਗਾ ਚਾਓ। ਇੱਥੇ ਇਸ ਅਵਸਥਾ ਵਿੱਚ ਮਨ ਦੇ ਵਿੱਚ ਹਰੀ ਪਰਮਾਤਮਾ ਦਾ, ਵਾਹਿਗੁਰੂ ਦਾ ਚਾਅ ਲੱਗ ਜਾਂਦਾ। ਗੁਰਪੂਰੈ ਹਰ ਗੁਰਪੂਰੈ ਨਾਮ ਦ੍ਰਿੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਪੂਰੇ ਗੁਰੂ ਨੇ ਨਾਮ ਦ੍ਰਿੜ ਕਰਾਇਆ ਤੇ ਹਰੀ ਦਾ ਨਾਮ ਜਿਹੜਾ ਉਹ ਪ੍ਰਾਪਤ ਹੋ ਗਿਆ, ਹਿਰਦੇ ਘਰ ਵਿੱਚ ਵਸ ਗਿਆ। ਪਹਿਲੇ ਬੰਦ ਵਿੱਚ ਗੁਰੂ ਜੀ ਨੇ ਕਿਹਾ ਸੀ ਕਿ ਸਾਰਾ ਕੁਝ ਸਾਡੇ ਤੋਂ ਅਲੱਗ ਹੈ। ਅਸੀਂ ਆਤਮਾ ਦੇ ਤੌਰ ਤੇ ਇਕੱਲੇ ਹਾਂ, ਬੰਦਾ ਦੁਨੀਆ ਤੇ ਇਕੱਲਾ ਆਉਂਦਾ ਤੇ ਇਕੱਲਾ ਜਾਂਦਾ ਹੈ, ਤੇ ਇਹਨੇ ਜੇ ਜੀਵਨ ਨੂੰ ਸਫਲ ਕਰਨਾ ਤੇ ਇਹਨੂੰ ਗੁਰੂ ਦੀ ਸ਼ਰਨ ਵਿੱਚ ਜਾਣਾ ਚਾਹੀਦਾ। ਪਹਿਲੇ ਬੰਦ ਵਿੱਚ ਗੁਰੂ ਦੀ ਸ਼ਰਨ ਵਿੱਚ ਆਉਣ ਦੀ ਗੱਲ ਕੀਤੀ, ਦੂਜੇ ਬੰਦ ਵਿੱਚ ਗੁਰੂ ਦੀ ਸ਼ਰਨ ਵਿੱਚ ਆ ਚੁੱਕੇ ਮਨੁੱਖ ਦੀਆਂ ਬਰਕਤਾਂ, ਉਹਦੇ ਮਨ ਦੀ ਅਵਸਥਾ ਦਾ ਜ਼ਿਕਰ ਕੀਤਾ, ਉਹਦੇ ਮਨ ਦੇ ਚਾਅ ਦਾ ਗੱਲ ਚਾਅ ਦੀ ਗੱਲ ਕੀਤੀ ਵੀ ਉਹਨੂੰ ਕਿੰਨਾ ਚਾਅ ਹੁੰਦਾ। ਮਨ ਹਰ ਹਰ ਲੱਗਾ ਚਾਉ, ਇਹ ਉਹਦੀ ਅਵਸਥਾ ਹੈ, ਉਹਦਾ ਖੇੜਾ ਹੈ, ਸੰਗਤ ਨਾਲ ਉਹਦਾ ਪਿਆਰ ਹੈ। ਹੁਣ ਤੀਜਾ ਬੰਦ ਕੀ ਕਹਿੰਦਾ? ਤੀਜਾ ਬੰਦ ਇਹ ਕਹਿੰਦਾ ਕਿ ਸਮੇਂ ਨੂੰ ਸੰਭਾਲਣਾ ਚਾਹੀਦਾ। ਸਮਾਂ ਜਿਹੜਾ ਵਾ ਇਹ ਬਹੁਤ ਤੇਜ਼ੀ ਨਾਲ ਲੰਘਦਾ ਜਾ ਰਿਹਾ, ਇੰਨੀ ਇੰਨੀ ਆਪਣੀ ਉਮਰ ਲੰਘ ਗਈ, ਆਪਾਂ ਨੂੰ ਪਤਾ ਨਹੀਂ ਲੱਗਾ ਕਦੋਂ ਲੰਘ ਗਈ, ਤੇ ਜਿਹੜੀ ਰਹਿੰਦੀ ਆ ਪਤਾ ਉਹਦਾ ਵੀ ਨਹੀਂ ਲੱਗਣਾ। ਤੇ ਜਿੰਨਾ ਚਿਰ ਤੱਕ ਜਵਾਨੀ ਵਾਲੇ ਸਾਹ ਚੱਲਦੇ ਨੇ, ਇਹ ਸਮੇਂ ਨੂੰ ਸੰਭਾਲ ਲੈਣਾ ਚਾਹੀਦਾ। ਜਬ ਲਗ ਜੋਬਨ ਸਾਸ ਹੈ ਤਬ ਲਗ ਨਾਮ ਧਿਆਇ। ਜਿੰਨਾ ਚਿਰ ਤੱਕ ਜਵਾਨੀ ਵਾਲਾ ਸਾਹ ਚੱਲਦਾ ਓਨਾ ਚਿਰ ਨਾਮ ਜਪ। ਨਾਮ ਜਪਣ ਦਾ ਮਤਲਬ ਬਹੁਤ ਵਿਸ਼ਾਲ ਹੋ ਜਾਂਦਾ। ਨਾਮ ਜਪਣ ਦਾ ਅਰਥ ਪੂਰੀ ਜ਼ਿੰਦਗੀ ਨੂੰ ਪਰਮੇਸ਼ਰ ਦੇ ਨਾਮ ਤੇ ਜੀਣਾ ਹੁੰਦਾ। ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿਣਾ, ਇਹ ਆਧਾਰ ਹੈ, ਇਹ ਸ਼ੁਰੂਆਤ ਆ। ਪਰ ਨਾਮ ਦੇ ਅਰਥ ਫਿਰ ਇੱਥੋਂ ਇੱਥੋਂ ਤੱਕ ਚੱਲ ਜਾਂਦੇ ਆ ਵੀ ਜੇਤਾ ਕੀਤਾ ਤੇਤਾ ਨਾਉ, ਜਿੰਨਾ ਕੁਝ ਰੱਬ ਨੇ ਪੈਦਾ ਕੀਤਾ ਉਹ ਸਾਰੇ ਦਾ ਸਾਰਾ ਹੀ ਪਰਮਾਤਮਾ ਦਾ ਨਾਮ ਹੀ ਲੱਗਦਾ। ਹਰ ਕੁਛ, ਸਾਰਾ ਕੁਛ ਹੀ ਨਾਮ ਹੋ ਜਾਂਦਾ। ਨਾਮ ਤੋਂ ਬਿਨਾਂ ਕੁਛ ਵੀ ਨਹੀਂ ਫਿਰ ਦਿਖਦਾ। ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਤਾਰੇ ਖੰਡ ਬ੍ਰਹਮੰਡ। ਉਹਨਾਂ ਨੂੰ ਹਰ ਚੀਜ਼ ਚੋਂ ਨਾਮ ਦਾ ਦੀਦਾਰ ਹੁੰਦਾ। ਇਹ ਨਾਮ ਜਪਣ ਵਾਸਤੇ ਗੁਰੂ ਜੀ ਕਹਿੰਦੇ ਹਨ, ਜਬ ਲਗ ਜੋਬਨ ਸਾਸ ਹੈ ਤਬ ਲਗ ਨਾਮ ਧਿਆਏ। ਜਿੰਨਾ ਚਿਰ ਜਵਾਨੀ ਹੈ, ਸਵਾਸ ਹੈ, ਓਨਾ ਚਿਰ ਤੱਕ ਨਾਮ ਜਪ। ਚਲਦਿਆਂ ਨਾਲ ਹਰ ਚਲਸੀ ਹਰ ਅੰਤੇ ਲਏ ਛਡਾਏ। ਦੁਨੀਆ ਤੋਂ ਤੁਰਦਿਆਂ ਇਹ ਨਾਲ ਤੁਰੇਗਾ, ਅੰਤ ਵੇਲੇ ਤੈਨੂੰ ਛੁਡਾ ਲਵੇਗਾ। ਤੇਰੀਆਂ ਔਕੜਾਂ, ਦੁੱਖ, ਮੁਸੀਬਤਾਂ ਜੋ ਤੇਰੇ ਕੋਲ ਆਉਣਗੇ, ਉਹਨਾਂ ਸਾਰਿਆਂ ਤੋਂ ਤੈਨੂੰ ਇਹਨੇ ਬਚਾਉਣਾ ਨਾਮ ਨੇ। ਹਉ ਬਲਿਹਾਰੀ ਤਿਨ ਕਉ ਜਿਨ ਹਰ ਮਨ ਉਠਾਇਆ। ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਜਿਨ੍ਹਾਂ ਦੇ ਹਰੀ ਵਾਹਿਗੁਰੂ ਮਨ ਵਿੱਚ ਵਸਿਆ ਹੈ। ਜਿਨੀ ਹਰ ਹਰ ਨਾਮ ਨ ਚੇਤਿਓ ਸੇ ਅੰਤ ਗਏ ਪਛਤਾਏ। ਜਿਨ੍ਹਾਂ ਨੇ ਹਰੀ ਦਾ ਨਾਮ ਚੇਤੇ ਨਹੀਂ ਕੀਤਾ ਉਹ ਪਛਤਾ ਕੇ ਗਏ ਦੁਨੀਆ ਤੋਂ, ਆਖਰ ਨੂੰ ਸੰਸਾਰ ਤੋਂ ਦੁਖੀ ਹੋ ਕੇ ਪਛਤਾ ਕੇ ਉਹ ਮਨੁੱਖ ਚਲੇ ਗਏ ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਚੇਤਿਆ।
ਵਾਹਿਗੁਰੂ ਨੂੰ ਸਿਮਰਿਆ, ਉਹ ਮਨੁੱਖ ਉਜਲੇ ਮੁਖ ਲੈ ਕੇ ਸੰਸਾਰ ਤੋਂ ਜਾਂਦੇ ਨੇ। ਜਿਨ੍ਹਾਂ ਨੇ ਨਹੀਂ ਚੇਤਿਆ, ਉਹ ਪਛਤਾ ਕੇ ਦੁੱਖ ਪਾ ਕੇ ਜਾਂਦੇ ਹਨ। ਧੁਰ ਮਸਤਕ ਹਰ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ। ਧੁਰੋਂ ਮਸਤਕ ਤੇ ਭਾਗਾਂ ਵਿੱਚ ਮੱਥੇ ਤੇ ਜਿਨ੍ਹਾਂ ਦੇ ਹਰੀ ਪ੍ਰਭੂ ਨੇ ਵਾਹਿਗੁਰੂ ਨੇ ਲਿਖਿਆ, ਉਹੀ ਨਾਮ ਧਿਆਉਂਦੇ ਨੇ। ਹੇ ਨਾਨਕ, ਨਾਮ ਜਪਣਾ, ਵਾਹਿਗੁਰੂ ਨੂੰ ਚੇਤੇ ਕਰਨਾ, ਇਹ ਸਾਡੇ ਆਪ ਦੇ ਜ਼ੋਰ 'ਚ ਵੀ ਨਹੀਂ ਆਉਂਦਾ, ਇਹ ਉਹਦੀ ਬਖਸ਼ਿਸ਼ ਤੇ ਆਉਂਦਾ ਹੈ। ਭਾਗਾਂ ਵਾਲੇ ਬੰਦੇ ਨੇ ਜਿਨ੍ਹਾਂ ਦੇ ਧੁਰੋਂ ਭਾਗਾਂ 'ਚ ਲਿਖਿਆ, ਉਹੀ ਨਾਮ ਨੂੰ ਧਿਆਉਂਦੇ ਨੇ। ਬਾਕੀ ਮਨੁੱਖ ਜਿਹੜੇ ਹਨ ਉਹ ਭਾਗਾਂ ਤੋਂ ਹੀਣੇ, ਜਿਨ ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਉਹ ਆਪਣੇ ਜੀਵਨ ਨੂੰ ਧਿੱਕਾਰਯੋਗ ਬਣਾ ਲੈਂਦੇ ਹਨ। ਮਨ ਹਰ ਹਰ ਪ੍ਰੀਤ ਲਗਾਏ। ਹੇ ਮਨ, ਵਾਹਿਗੁਰੂ ਦੇ ਨਾਮ ਵਿੱਚ ਪ੍ਰੀਤ ਲਾ, ਪਿਆਰ ਕਰ ਉਸ ਵਾਹਿਗੁਰੂ ਦੇ ਨਾਮ ਨੂੰ। ਵਡ ਭਾਗੀ ਗੁਰ ਪਾਇਆ, ਗੁਰ ਸ਼ਬਦੀ ਪਾਰ ਲੰਘਾਏ। ਵੱਡੇ ਭਾਗਾਂ ਨਾਲ ਜਿਹਨੂੰ ਗੁਰੂ ਮਿਲਿਆ, ਗੁਰੂ ਦੇ ਸ਼ਬਦ ਰਾਹੀਂ ਉਹ ਪਾਰ ਲੰਘ ਜਾਂਦਾ, ਵਾਹਿਗੁਰੂ ਉਹਨੂੰ ਪਾਰ ਲੰਘਾਉਂਦਾ। ਵੱਡੇ ਭਾਗਾਂ ਵਾਲਾ ਮਨੁੱਖ ਗੁਰੂ ਦੀ ਸ਼ਰਨ ਆਉਂਦਾ ਤੇ ਸ਼ਬਦ ਦੇ ਨਾਲ ਜੁੜ ਕੇ ਪਾਰ ਹੁੰਦਾ। ਰਹਾਉ, ਇਹ ਸ਼ਬਦ ਦਾ ਤੀਸਰਾ ਰਹਾਉ ਹੈ। ਇਸ ਤੋਂ ਅੱਗੇ ਮਹਾਰਾਜ ਚੌਥਾ ਪਦ ਉਚਾਰਦੇ ਹਨ। ਹਰਿ ਆਪੇ ਆਪ ਉਪਾਇੰਦਾ, ਹਰਿ ਆਪੇ ਦੇਵੈ ਲੇ। ਵਾਹਿਗੁਰੂ ਆਪ ਹੀ ਆਪਣੇ ਆਪ ਨੂੰ ਸੰਸਾਰ ਦੇ ਰੂਪ ਵਿੱਚ ਪ੍ਰਗਟ ਕਰਦਾ ਹੈ, ਉਪਾਇੰਦਾ, ਪੈਦਾ ਕਰਦਾ ਹੈ ਤੇ ਆਪ ਹੀ ਉਹ ਜ਼ਿੰਦਗੀ ਦਿੰਦਾ ਤੇ ਲੈਂਦਾ ਹੈ। ਹਰਿ ਆਪੇ ਭਰਮ ਭੁਲਾਇੰਦਾ, ਹਰਿ ਆਪੇ ਹੀ ਮਤ ਦੇ। ਵਾਹਿਗੁਰੂ ਆਪ ਹੀ ਮਾਇਆ ਦੀ ਭਟਕਣਾ ਵਿੱਚ ਭੁਲਾਉਂਦਾ ਹੈ, ਆਪ ਹੀ ਉਹ ਮਤ ਦਿੰਦਾ ਹੈ। ਗੁਰਮੁਖਾਂ ਮਨ ਪ੍ਰਗਾਸ ਹੈ, ਸੇ ਵਿਰਲੇ ਕੇਈ ਕੇ। ਗੁਰਮੁਖ ਜਿਹੜੇ ਗੁਰੂ ਦੀ ਸ਼ਰਨ ਪੈਂਦੇ ਹਨ, ਉਹਨਾਂ ਦੇ ਮਨ ਵਿੱਚ ਪ੍ਰਕਾਸ਼ ਚਾਨਣ ਹੁੰਦਾ, ਪਰ ਇਹੋ ਜਿਹੇ ਬੰਦੇ ਵਿਰਲੇ ਹੁੰਦੇ ਨੇ। ਸੇ ਵਿਰਲੇ ਕੇਈ ਕੇ, ਉਹ ਵਿਰਲੇ ਵਿਰਲੇ ਹੁੰਦੇ ਹਨ। ਭਾਗਾਂ ਵਾਲੇ ਬੰਦੇ ਜਿਨ੍ਹਾਂ ਦੇ ਅੰਦਰ ਚਾਨਣ ਹੈ। ਹਉ ਬਲਿਹਾਰੀ ਤਿਨ ਕੋ, ਜਿਨ ਹਰ ਪਾਇਆ ਗੁਰਮਤੇ। ਮੈਂ ਬਲਿਹਾਰ ਹਾਂ ਉਹਨਾਂ ਤੋਂ ਜਿਨ੍ਹਾਂ ਨੇ ਹਰੀ ਵਾਹਿਗੁਰੂ ਨੂੰ ਪਾਇਆ ਗੁਰਮਤੇ, ਗੁਰੂ ਦੀ ਮੱਤ ਦੀ ਰਾਹੀਂ। ਹਉ ਬਲਿਹਾਰੀ ਤਿਨ ਕੋ, ਉਹਨਾਂ ਤੋਂ ਮੈਂ ਬਲਿਹਾਰ ਜਾਨਾ ਜਿਨ੍ਹਾਂ ਨੇ ਗੁਰੂ ਦੀ ਮੱਤ ਲਈ ਤੇ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਨੂੰ ਪਾਇਆ, ਜਾਣਿਆ, ਸਮਝਿਆ। ਜਨ ਨਾਨਕ ਕਮਲ ਪ੍ਰਗਾਸਿਆ, ਮਨ ਹਰ ਹਰ ਉਠੜਾ ਹੀ। ਹੇ ਨਾਨਕ, ਜਿਨ੍ਹਾਂ ਦੇ ਅੰਦਰ ਹਰੀ ਵਸ ਪਿਆ, ਉੱਠਿਆ, ਉਹਨਾਂ ਦੇ ਮਨ ਦਾ ਕਮਲ ਖਿੜ ਗਿਆ। ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਅੰਦਰ ਹੋਇਆ, ਹਿਰਦੇ ਦਾ ਕਮਲ ਖਿੜ ਗਿਆ, ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸਿਆ। ਮਨ ਹਰ ਹਰ ਜਪਨ ਕਰੇ, ਮਨ ਦੇ ਵਿੱਚ ਬੰਦਾ ਹਰੀ ਵਾਹਿਗੁਰੂ ਦੇ ਨਾਮ ਨੂੰ ਜੋ ਜਪਦਾ ਹੈ, ਉਹ ਮਨੁੱਖ ਸੁੱਖ ਪਾਉਂਦਾ ਹੈ। ਆਪਣੇ ਮਨ ਵਿੱਚ ਇਹ ਆਖੀਏ, ਆਪਣੇ ਮਨ ਨੂੰ ਕਹੀਏ ਕਿ ਹੇ ਮੇਰੀ ਜਿੰਦ, ਤੂੰ ਆਪਣੇ ਮਨ ਵਿੱਚ ਹਰੀ ਦਾ ਜਾਪ ਕਰ। ਹਰ ਗੁਰ ਸ਼ਰਨ ਆਈ ਭੱਜ ਪਉ, ਹਰੀ ਗੁਰੂ ਦੀ ਸ਼ਰਨ ਵਿੱਚ ਦੌੜ ਕੇ ਭੱਜ ਕੇ ਜਾ ਪੈ। ਜਿੰਦੂ ਸਭ ਕਿਲਵਿਖ ਦੁਖ ਪਰਹਰੇ, ਐ ਮੇਰੀ ਜਿੰਦ, ਹਰੀ ਗੁਰੂ ਦੀ ਸ਼ਰਨ ਵਿੱਚ ਜਾ, ਤੇਰੇ ਸਾਰੇ ਕਿਲਵਿਖ ਦੁੱਖ ਪਾਪ ਦੁੱਖ ਦੂਰ ਹੋ ਜਾਣਗੇ। ਰਹਾਉ, ਇਹ ਸ਼ਬਦ ਦਾ ਚੌਥਾ ਰਹਾਉ ਹੈ। ਪੰਜਵੇਂ ਬੰਦ ਅੰਦਰ ਕਹਿੰਦੇ ਹਨ, ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਪਤ। ਹਰੇ ਘਟ ਵਿੱਚ, ਹਿਰਦੇ ਵਿੱਚ ਉਹ ਮਾਲਕ ਵਾਹਿਗੁਰੂ ਮਨ ਵਿੱਚ ਵਸੇ, ਜਿਹੜਾ ਮਾਲਕ ਸਾਰਿਆਂ ਦੇ ਅੰਦਰ ਵਸਦਾ। ਕਿਉਂ ਪਾਈਐ, ਉਹਨੂੰ ਕਿਵੇਂ ਪਾਈਏ, ਕਿਤ ਪਤ ਕਿਹੜੇ ਤਰੀਕੇ ਨਾਲ, ਕਿਸ ਭਾਂਤ ਉਸ ਨੂੰ ਪਾਇਆ ਜਾ ਸਕਦਾ। ਗੁਰ ਪੂਰਾ ਸਤਿਗੁਰ ਭੇਟੀਐ, ਹਰਿ ਆਏ ਵਸੈ ਮਨ ਚਿੱਤ। ਪੂਰਾ ਗੁਰੂ ਸਤਿਗੁਰ ਜੇ ਭੇਟੀਐ, ਭੇਟਾ ਹੋ ਜੇ, ਮਿਲ ਜਾ, ਮੇਲ ਹੋ ਜੇ, ਹਰ ਆਏ ਵਸੈ ਮਨ ਚਿੱਤ, ਉਹ ਵਾਹਿਗੁਰੂ ਆ ਕੇ ਮਨ ਵਿੱਚ ਚਿੱਤ ਵਿੱਚ ਵਸ ਜਾਂਦਾ ਹੈ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ ਪਤ। ਮੇਰੇ ਵਾਸਤੇ ਤਾਂ ਪਰਮਾਤਮਾ ਦਾ ਨਾਮ ਹੀ ਆਸਰਾ ਹੈ। ਪਰਮਾਤਮਾ ਦੇ ਨਾਮ ਤੋਂ ਹੀ ਉੱਚੀ ਆਤਮਿਕ ਅਵਸਥਾ ਮਿਲਦੀ ਹੈ, ਗਤ ਅਵਸਥਾ, ਮਤ, ਉੱਚੀ ਮਤ ਮਿਲਦੀ ਹੈ। ਮੈਂ ਹਰ ਹਰ ਨਾਮ ਵਿਸਾਹ ਹੈ, ਹਰ ਨਾਮੇ ਹੀ ਜਤ ਪਤ। ਹਰੀ ਦਾ ਨਾਮ ਹੀ ਮੇਰਾ ਵਿਸਾਹ ਹੈ। ਵਿਸਾਹ ਵਪਾਰ ਦੇ ਵਿੱਚ ਲੋੜ ਹੁੰਦੀ ਹੈ ਗਰੰਟੀ ਦੀ, ਭਰੋਸੇ ਦੀ, ਤੇ ਨਾਮ ਹੀ ਮੇਰਾ ਵਿਸਾਹ ਹੈ। ਨਾਮੇ ਹੀ ਜਤ ਪਤ, ਪਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਜਾਤ ਹੈ, ਇੱਜ਼ਤ ਹੈ। ਕਾਰੋਬਾਰ ਦੇ ਵਿੱਚ ਰਸੂਖ ਦਾ ਬੜਾ ਮੁੱਲ ਹੁੰਦਾ, ਜ਼ਿੰਮੇਵਾਰੀ ਦਾ ਬੜਾ ਅਹਿਸਾਸ ਹੋਣਾ ਚਾਹੀਦਾ। ਕਹਿੰਦੇ ਹਨ ਨਾਮ ਹੀ ਮੇਰਾ ਵਿਸਾਹ ਹੈ, ਭਰੋਸਾ ਹੈ, ਨਾਮ ਹੀ ਮੇਰੀ ਜਾਤ ਹੈ, ਮੇਰੀ ਪੱਤ ਹੈ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰ ਰੰਗ ਰਤ। ਹੇ ਨਾਨਕ, ਜਿਨ੍ਹਾਂ ਨੇ ਨਾਮ ਧਿਆਇਆ, ਵਾਹਿਗੁਰੂ ਨੂੰ ਸਿਮਰਿਆ, ਉਹ ਉਹਦੇ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਦੇ ਅੰਦਰ ਉਹਦੀ ਪ੍ਰੀਤ ਬਣੀ ਰਹਿੰਦੀ ਹੈ। ਹਰ ਧਿਆਵੋ ਹਰ ਪ੍ਰਭ ਸਤ। ਹੇ ਭਾਈ, ਉਸ ਪ੍ਰਭੂ ਨੂੰ ਧਿਆਓ ਜੋ ਸਦਾ ਹੀ ਸਤ ਹੈ। ਗੁਰਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਗੁਰੂ ਦੀ ਬਚਨਾਂ ਦੀ ਰਾਹੀਂ ਹਰੀ ਪ੍ਰਭੂ ਵਾਹਿਗੁਰੂ ਨੂੰ ਜਿਨ੍ਹਾਂ ਨੇ ਜਾਣਿਆ, ਉਹਨਾਂ ਨੂੰ ਇਹ ਗਿਆਨ ਹੋ ਜਾਂਦਾ, ਸਮਝ ਆ ਜਾਂਦੀ ਹੈ ਕਿ ਸਾਰਾ ਕੁਝ ਉਸ ਉਸ ਹਰੀ ਪ੍ਰਭੂ ਵਾਹਿਗੁਰੂ ਤੋਂ ਹੀ ਉਤਪਤ ਹੁੰਦਾ ਹੈ। ਸਾਰੀ ਉਤਪਤੀ, ਸਾਰੀ ਪੈਦਾਇਸ਼ ਉਹਦੇ ਤੋਂ ਹੀ ਹੋਈ ਹੈ। ਰਹਾਉ, ਇਹ ਪੰਜਵਾਂ ਰਹਾਉ ਹੈ ਇਸ ਸ਼ਬਦ ਦਾ। ਹਰ ਇੱਕ ਬੰਦ ਦੇ ਨਾਲ ਇੱਕ ਵੱਖਰਾ ਰਹਾਉ ਆਉਂਦਾ ਹੈ। ਰਹਾਉ ਦੇ ਵਿੱਚ ਉਸ ਸਾਰੇ ਬੰਦ ਦਾ ਕੇਂਦਰੀ ਭਾਵ ਹੁੰਦਾ। ਅਖੀਰਲਾ ਛੇਵਾਂ ਬੰਦ ਹੈ, ਜਿਨ ਕੋ ਪੂਰਬ ਲਿਖਿਆ ਸੇ ਆਏ ਮਿਲੇ ਗੁਰ ਪਾਸ। ਜਿਨ੍ਹਾਂ ਦੇ ਪੂਰਬਲੇ ਕਰਮਾਂ ਅਨੁਸਾਰ ਉਹਨਾਂ ਦੇ ਭਾਗਾਂ 'ਚ ਲਿਖਿਆ, ਉਹ ਗੁਰੂ ਕੋਲ ਆ ਮਿਲਦੇ ਹਨ। ਸੇਵਕ ਭਾਏ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ। ਉਹ ਸੇਵਕ ਭਾਵ ਵਿੱਚ ਰਹਿੰਦੇ ਨੇ, ਹੇ ਵਣਜਾਰੇ ਮਿੱਤਰ, ਗੁਰੂ ਹਰੀ ਨਾਮ ਦਾ ਪ੍ਰਕਾਸ਼ ਉਹਨਾਂ ਦੇ ਅੰਦਰ ਕਰ ਦਿੰਦਾ। ਧੰਨ ਧੰਨ ਵਣਜ ਵਪਾਰੀਆ, ਧੰਨ ਧੰਨ ਵਣਜ ਵਪਾਰੀਆ। ਇਹ ਵਣਜ ਧੰਨ ਹੈ, ਇਹ ਵਣਜ ਕਰਨ ਵਾਲਾ ਧੰਨ ਹੈ। ਅਮੁੱਲ ਗੁਣ ਅਮੁੱਲ ਵਪਾਰ। ਇਹ ਵਣਜ ਵੀ ਧੰਨ, ਇਹਨੂੰ ਕਰਨ ਵਾਲਾ ਵਣਜਣ ਵਾਲਾ ਵਣਜਾਰਾ ਵੀ ਧੰਨ। ਜਿਨ ਵਖਰ ਲੱਦਿਅੜਾ ਹਰ ਰਾਸ, ਜਿਨੇ ਵੀ ਵਸਤੂ ਵਖਰ ਲੱਦਿਆ ਹਰੀ ਦਾ ਨਾਮ, ਉਹ ਰਾਸ ਪੂੰਜੀ, ਉਹ ਸਰਮਾਇਆ ਲੱਦਿਆ, ਉਹ ਬੰਦਾ ਧੰਨ ਹੈ, ਉਹਦਾ ਵਣਜ ਧੰਨ ਹੈ। ਗੁਰਮੁਖਾਂ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਗੁਰਮੁਖਾਂ ਦੇ ਮੁਖ ਵਾਹਿਗੁਰੂ ਦੇ ਦਰ ਤੇ ਉਜਲੇ ਹੁੰਦੇ ਨੇ, ਉਹ ਹਰੀ ਪ੍ਰਭੂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਆਣ ਮਿਲਦੇ ਹਨ। ਜਨ ਨਾਨਕ ਗੁਰ ਤਿਨ ਪਾਇਆ, ਜਿਨ੍ਹਾਂ ਆਪ ਤੁਠਾ ਗੁਣ ਤਾਸ। ਹੇ ਨਾਨਕ, ਗੁਰੂ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਜਿਨ੍ਹਾਂ ਤੇ ਉੱਤੇ ਉਹ ਆਪ ਤਰੁੱਠਦਾ, ਮਿਹਰ ਕਰਦਾ। ਉਹ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਆਪ ਜਿਨ੍ਹਾਂ ਤੇ ਮਿਹਰਬਾਨ ਹੁੰਦਾ, ਗੁਰੂ ਉਹਨਾਂ ਨੂੰ ਮਿਲਦਾ। ਗੁਰੂ ਦੇ ਆਪਾਂ ਲਾਗੇ ਹਾਂ, ਪਰ ਗੁਰੂ ਤੋਂ ਅਸੀਂ ਉਦੋਂ ਹੀ ਆਪਣੇ ਆਤਮਿਕ ਜੀਵਨ ਦਾ ਲਾਭ, ਇਹ ਨਾਮ ਦੀ ਦਾਤ ਲੈ ਸਕਦੇ ਜਦੋਂ ਸਾਡੇ ਭਾਗ ਸਾਨੂੰ ਇਜਾਜ਼ਤ ਦਿੰਦੇ ਨੇ, ਅਕਾਲ ਪੁਰਖ ਦੀ ਕਿਰਪਾ ਹੁੰਦੀ ਤਾਂ ਅਸੀਂ ਗੁਰੂ ਕੋਲੋਂ ਕੁਝ ਲੈ ਸਕਦੇ, ਨਹੀਂ ਤਾਂ ਅਸੀਂ ਗੁਰੂ ਦੇ ਨੇੜੇ ਜਾ ਕੇ ਵੀ ਖਾਲੀ ਮੁੜ ਆਉਂਦੇ ਹਾਂ, ਕਿਉਂਕਿ ਸਾਨੂੰ ਗੁਰੂ ਦੀ ਪਛਾਣ ਨਹੀਂ, ਉਹਦਾ ਦਰਜਾ ਨਹੀਂ ਪਤਾ, ਉਹਦੇ ਨਾਲ ਸਾਡੀ ਪ੍ਰੀਤ ਨਹੀਂ ਬਣਦੀ। ਹਰ ਧਿਆਵੋ ਸਾਸ ਗਰਾਸ। ਗੁਰੂ ਜੀ ਅਖੀਰਲੇ ਬੰਦ ਵਿੱਚ ਕਹਿੰਦੇ ਹਨ, ਹਰੇਕ ਸਾਹ ਨਾਲ, ਹਰੇਕ ਗ੍ਰਾਹੀ ਨਾਲ ਪ੍ਰਮਾਤਮਾ ਦਾ ਧਿਆਨ ਧਰਦੇ ਰਹੋ। ਮਨ ਪ੍ਰੀਤ ਲੱਗੀ ਤਿਨਾਂ ਗੁਰਮੁਖਾਂ, ਹਰ ਨਾਮ ਜਿੰਨਾ ਰਹਿ ਰਾਸ। ਨਾਮ ਜਿਨ੍ਹਾਂ ਦੀ ਰਹਿ ਰਾਸ ਹੈ, ਰਾਹ ਦੀ ਪੂੰਜੀ ਆ, ਰਸਤੇ 'ਚ ਕੰਮ ਆਉਣ ਵਾਲਾ ਸਫ਼ਰ ਖਰਚ ਹੈ। ਨਾਮ ਹੀ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਦੇ ਸਫ਼ਰ ਤੇ ਕੰਮ ਆਉਣ ਵਾਲੀ ਵਸਤੂ ਹੈ, ਉਹਨਾਂ ਦੇ ਅੰਦਰ ਪਰਮਾਤਮਾ ਦੀ, ਉਹਦੇ ਨਾਮ ਦੀ ਪ੍ਰੀਤ ਬਣ ਜਾਂਦੀ ਹੈ। ਸਾਰੇ ਸ਼ਬਦ ਦਾ ਸਮੁੱਚਾ ਭਾਵ ਗੁਰੂ ਸਾਹਿਬ ਜੀ ਨੇ ਮਨੁੱਖ ਨੂੰ ਵਣਜਾਰਾ ਕਿਹਾ। ਇਹ ਵਣਜਾਰਾ ਜਦੋਂ ਇਹਨੂੰ ਸਮਝ ਆ ਜਾਏ ਕਿ ਮੈਂ ਕੁਛ ਲੈਣ ਆਇਆ, ਜਿਸ ਵਖਰ ਕੋ ਲੈਣ ਤੋਂ ਆਇਆ, ਰਾਮ ਨਾਮ ਸੰਤਨ ਘਰ ਪਾਇਆ, ਉਹ ਸਤਸੰਗਤ ਵਿੱਚ ਜਾਂਦਾ ਹੈ, ਨਾਮ ਦੀ ਦਾਤ ਪ੍ਰਾਪਤ ਕਰਦਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।